ਸੋਰਠ ਮਹੱਲਾ ਤੀਜਾ। ਸਤਿਗੁਰ ਸੇਵੇ ਤਾ ਸਹਿਜ ਧੁਨਿ ਉਪਜੈ ਗਤ ਮਤ ਤਦ ਹੀ ਪਾਏ। ਹਰਿ ਕਾ ਨਾਮ ਸੱਚਾ ਮਨ ਵਸਿਆ ਨਾਮੇ ਨਾਮ ਸਮਾਏ। ਸਤਿਗੁਰ ਸੇਵੇ ਤਾ ਸਹਿਜ ਧੁਨਿ ਉਪਜੈ ਗਤ ਮਤ ਤਦ ਹੀ ਪਾਏ। ਤੀਸਰੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀਆਂ ਦੀ ਬਾਣੀ ਚੱਲ ਰਹੀ ਹੈ ਰਾਗ ਸੋਰਠ ਦੇ ਵਿੱਚ, ਅੰਗ ਛੇ ਸੌ ਚਾਰ ਦੇ ਉੱਪਰ। ਸੋ ਆਪਣੇ ਬਚਨ ਦੇ ਪ੍ਰਾਰੰਭ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਸਤਿਗੁਰ ਸੇਵੇ ਤਾਂ ਸਹਿਜ ਧੁਨਿ ਉਪਜੈ ਗਤ ਮਤ ਤਦ ਹੀ ਪਾਏ। ਸਤਿਗੁਰ ਸੇਵੇ ਤਾਂ ਸਹਿਜ ਧੁਨਿ ਉਪਜੈ, ਅਰਥਾਤ ਕਿ ਜੇਕਰ ਸਤਿਗੁਰੂ ਪਾਤਸ਼ਾਹ ਜੀਆਂ ਦੀ ਸੇਵਾ ਅਥਵਾ ਸਿਮਰਨ ਕਰਨਾ ਕਰੀਏ ਤਾਂ ਮਹਾਰਾਜ ਕਹਿੰਦੇ ਅੰਦਰ ਅੰਤਸ਼ਕਰਨ ਦੇ ਵਿੱਚ ਇੱਕ ਸਹਿਜ ਧੁਨੀ ਉਤਪੰਨ ਹੁੰਦੀ ਹੈ, ਨਾਮ ਦੀ ਮੱਧਮ ਜਿਹੀ ਆਵਾਜ਼ ਉਤਪੰਨ ਹੁੰਦੀ ਹੈ। ਔਰ ਮਹਾਰਾਜ ਕਹਿੰਦੇ ਗਤ ਮਤ ਤਦ ਹੀ ਪਾਏ, ਜਿਹੜਾ ਗੁਰਮੁਖ ਗੁਰੂ ਪਿਆਰਾ ਨਾ ਕੋਈ ਜੀਵ ਹੈ, ਉਹ ਗਤ ਅਰਥਾਤ ਉੱਚੀ ਅਵਸਥਾ ਤੇ ਮਤ ਅਰਥਾਤ ਅਕਲ ਬੁੱਧ ਤਾਂ ਹੀ ਪਾਉਂਦਾ ਭਾਈ ਜੇ ਸਤਿਗੁਰੂ ਪਾਤਸ਼ਾਹ ਜੀਆਂ ਦੀ ਸੇਵਾ ਕਰਨੀ ਕਰੇ। ਜੇਕਰ ਉਹਦੇ ਅੰਦਰ ਸਹਿਜ ਧੁਨੀ ਉਤਪੰਨ ਹੋ ਜਾਵੇ। ਮਹਾਰਾਜ ਕਹਿੰਦੇ ਹਰਿ ਕਾ ਨਾਮ ਸੱਚਾ ਮਨ ਵਸਿਆ ਨਾਮੇ ਨਾਮ ਸਮਾਏ। ਹਰਿ ਕਾ ਨਾਮ ਸੱਚਾ ਮਨ ਵਸਿਆ, ਤੇ ਉਹ ਸੱਚੇ ਪਰਮੇਸ਼ਰ ਜੀ ਦਾ ਸੱਚਾ ਨਾਮ, ਹਰੀ ਜੀ ਦਾ ਸੱਚਾ ਨਾਮ ਉਸ ਗੁਰਮੁਖ ਗੁਰੂ ਪਿਆਰੇ ਦੇ ਮਨ ਦੇ ਵਿੱਚ ਵਸ ਜਾਂਦਾ ਹੈ। ਔਰ ਮਹਾਰਾਜ ਕਹਿੰਦੇ ਨਾਮੇ ਨਾਮ ਸਮਾਏ, ਨਾਮ ਨੂੰ ਜਪ ਕੇ ਨਾਮ ਦੇ ਵਿੱਚ ਸਮਾ ਜਾਂਦੇ ਨੇ ਉਹ ਗੁਰਮੁਖ ਗੁਰੂ ਪਿਆਰੇ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਬਿਨ ਸਤਿਗੁਰ ਸਭ ਜਗ ਬਉਰਾਨਾ, ਮਨ ਮੋਖੇ ਅੰਧਾ ਸ਼ਬਦ ਨਾ ਜਾਣੈ ਝੂਠਾ ਭਰਮ ਭੁਲਾਨਾ। ਰਹਾਉ। ਬਿਨ ਸਤਿਗੁਰ ਸਭ ਜਗ ਬਉਰਾਨਾ, ਅਰਥਾਤ ਕਿ ਸਤਿਗੁਰੂ ਪਾਤਸ਼ਾਹ ਜੀਆਂ ਤੋਂ ਬਗੈਰ ਸਾਰਾ ਜਗਤ ਹੀ ਬੌਰਾ ਹੋਇਆ ਫਿਰਦਾ, ਝੱਲਾ ਹੋਇਆ ਫਿਰਦਾ, ਕਮਲਾ ਸ਼ੁਦਾਈ ਹੋਇਆ ਫਿਰਦਾ। ਕਹਿੰਦੇ ਮਨ ਮੋਖੇ ਅੰਧਾ ਸ਼ਬਦ ਨਾ ਜਾਣੈ ਝੂਠਾ ਭਰਮ ਭੁਲਾਨਾ। ਰਹਾਉ। ਮਨ ਮੋਖੇ ਅੰਧਾ ਸ਼ਬਦ ਨਾ ਜਾਣੈ, ਆਪ ਹੁਦਰਾ ਨਿਗੁਰਾ ਸੰਸਾਰ ਅੰਧਾ ਭਾਵ ਕਿ ਅਗਿਆਨੀ ਜੀਵ ਗੁਰੂ ਮਹਾਰਾਜ ਜੀਆਂ ਦੇ ਸ਼ਬਦ ਨੂੰ ਜਾਣਨਾ ਹੀ ਨਹੀਂ ਕਰਦਾ। ਔਰ ਝੂਠਾ ਭਰਮ ਭੁਲਾਨਾ, ਅਰਥਾਤ ਕਿ ਹੋਰ ਹੀ ਝੂਠੇ ਭਰਮਾਂ ਦੇ ਵਿੱਚ ਭੁੱਲਿਆ ਫਿਰਦਾ ਹੈ। ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ, ਕਹਿੰਦੇ ਤ੍ਰੈ ਗੁਣ ਮਾਇਆ ਭਰਮ ਭੁਲਾਇਆ, ਹਉਮੈ ਬੰਧਨ ਕਮਾਏ। ਜੰਮਣਾ ਮਰਨ ਸਿਰ ਊਪਰ ਊਭੋ, ਗਰਭ ਜੋਨ ਦੁਖ ਪਾਏ। ਤ੍ਰੈ ਗੁਣ ਮਾਇਆ ਭਰਮ ਭੁਲਾਇਆ, ਤ੍ਰੈ ਗੁਣੀ ਮਾਇਆ ਦੇ ਭਰਮਾਂ 'ਚ ਹੀ ਭੁਲਾਇਆ ਹੋਇਆ ਮਾਨੋ ਜੀਵ, ਰਜੋ ਗੁਣ, ਤਮੋ ਗੁਣ ਤੇ ਸਤੋ ਗੁਣ ਦੇ ਵਿੱਚ ਹੀ ਉਲਝਾਇਆ ਹੋਇਆ ਮਾਨੋ ਜੀਵ। ਸੋ ਇਸੇ ਕਰਕੇ ਮਹਾਰਾਜ ਕਹਿੰਦੇ ਹਉਮੈ ਬੰਧਨ ਕਮਾਏ, ਹਉਮੈ 'ਚ ਗਲਤਾਨ ਹੋ ਕੇ ਮਾਇਆ ਦੇ ਬੰਧਨਾਂ ਨੂੰ ਕਮਾਉਣਾ ਕਰਦਾ ਹੈ। ਕਹਿੰਦੇ ਜੰਮਣ ਮਰਨ ਸਿਰ ਉੱਪਰ ਊਭੋ, ਗਰਭ ਜੋਨ ਦੁਖ ਪਾਏ। ਜੰਮਣਾ ਮਰਨਾ ਉਸ ਅਭਾਗੇ ਜੀਵ ਦੇ ਸਿਰ ਦੇ ਉੱਪਰ ਊਭੋ ਅਰਥਾਤ ਖਲੋਤਾ ਰਹਿੰਦਾ, ਬਰਕਰਾਰ ਰਹਿੰਦਾ, ਬਣਿਆ ਰਹਿੰਦਾ ਜੰਮਣਾ ਮਰਨਾ। ਗਰਭ ਜੋਨ ਦੁੱਖ ਪਾਏ, ਤਰ੍ਹਾਂ ਤਰ੍ਹਾਂ ਦੀਆਂ ਗਰਭ ਜੋਨੀਆਂ ਦੇ ਵਿੱਚ ਪੁੱਠਾ ਲਮਕਿਆ ਹੋਇਆ ਦੁੱਖਾਂ ਨੂੰ ਭੋਗਣਾ ਕਰਦਾ ਹੈ, ਪਾਉਣਾ ਕਰਦਾ ਹੈ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਪਦ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਤ੍ਰੈ ਗੁਣ ਵਰਤ ਹੈ ਸਗਲ ਸੰਸਾਰਾ, ਹਉਮੈ ਵਿੱਚ ਪਤ ਖੋਈ। ਗੁਰਮੁਖ ਹੋਵੈ ਚੌਥਾ ਪਦ ਚੀਨੈ, ਰਾਮ ਨਾਮ ਸੁਖ ਹੋਈ। ਤ੍ਰੈ ਗੁਣ ਵਰਤ ਹੈ ਸਗਲ ਸੰਸਾਰਾ, ਅਰਥਾਤ ਕਿ ਸਾਰਾ ਸੰਸਾਰ ਹੀ ਜਗਤ ਜਾਂ ਵਿਸ਼ਵ ਹੀ ਮਾਇਆ ਦੇ ਤਿੰਨਾਂ ਗੁਣਾਂ ਦੇ ਵਿੱਚ ਵਰਤ ਰਿਹਾ, ਰਜੋ ਗੁਣ ਦੇ ਵਿੱਚ, ਤਮੋ ਗੁਣ ਦੇ ਵਿੱਚ, ਸਤੋ ਗੁਣ ਦੇ ਵਿੱਚ ਵਰਤ ਰਿਹਾ। ਔਰ ਇਸੇ ਕਰਕੇ ਮਹਾਰਾਜ ਕਹਿੰਦੇ ਹਉਮੈ ਵਿੱਚ ਪਤ ਖੋਈ, ਹਉਮੈ 'ਚ ਗਲਤਾਨ ਹੋਣ ਦੇ ਨਾਤੇ ਮਹਾਰਾਜ ਕਹਿੰਦੇ ਜੀਵਾਂ ਨੇ ਆਪਣੀ ਇੱਜ਼ਤ ਪਤ ਗਵਾਉਣੀ ਕੀਤੀ ਹੈ। ਕਹਿੰਦੇ ਗੁਰਮੁਖ ਹੋਵੈ ਚੌਥਾ ਪਦ ਚੀਨੈ, ਰਾਮ ਨਾਮ ਸੁਖ ਹੋਈ। ਜੇਕਰ ਕੋਈ ਗੁਰਮੁਖ ਗੁਰੂ ਪਿਆਰਾ ਹੋਵੇ, ਗੁਰੂ ਮਹਾਰਾਜ ਜੀ ਦਾ ਅਨੁਸਾਰੀ ਸਿੱਖ ਹੋਵੇ, ਤੇ ਉਹ ਤਿੰਨਾਂ ਗੁਣਾਂ ਤੋਂ ਪਾਰ ਚੌਥੇ ਪਦ ਨੂੰ, ਸਹਿਜ ਪਦ ਨੂੰ, ਸਮਾਧੀ ਪਦ ਨੂੰ ਪਛਾਣਦਾ ਹੈ, ਚੀਨਦਾ ਹੈ। ਔਰ ਮਹਾਰਾਜ ਕਹਿੰਦੇ ਰਾਮ ਨਾਮ ਸੁਖ ਹੋਈ, ਤੇ ਰਾਮ ਜੀ ਦੇ ਨਾਮ ਦੇ ਸਦਕਾ ਉਹਨੂੰ ਸੁੱਖ ਨਸੀਬ ਹੁੰਦਾ ਹੈ। ਸੋ ਅੱਗੋਂ ਅੰਤਮ ਆਪਣੇ ਬਚਨ ਦੇ ਚੌਥੇ ਪਦ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਤ੍ਰੈ ਗੁਣ ਸਭ ਤੇਰੇ, ਤੂੰ ਆਪੇ ਕਰਤਾ, ਜੋ ਤੂੰ ਕਰਹਿ ਸੋ ਹੋਈ। ਨਾਨਕ ਰਾਮ ਨਾਮ ਨਿਸਤਾਰਾ, ਸਬਦੇ ਹਉਮੈ ਖੋਈ। ਤ੍ਰੈ ਗੁਣ ਸਭ ਤੇਰੇ, ਤੂੰ ਆਪੇ ਕਰਤਾ। ਹੇ ਕਰਤਾ ਪੁਰਖ ਜੀ, ਆ ਜਿਹੜੇ ਤਿੰਨ ਗੁਣ ਨੇ ਨਾ ਮਾਇਆ ਦੇ, ਰਜੋ ਤਮੋ ਤੇ ਸਤੋ, ਇਹ ਸਾਰੇ ਤੇਰੇ ਹੀ ਨੇ ਪਾਤਸ਼ਾਹ ਜੀ। ਤੂੰ ਆਪੇ ਕਰਤਾ ਤੇ ਤੂੰ ਆਪ ਹੀ ਇਹਨਾਂ ਸਾਰਿਆਂ ਦਾ ਕਰਤਾ ਹੈ, ਰਚੇਤਾ ਹੈ। ਜੋ ਤੂੰ ਕਰਹਿ ਸੋ ਹੋਈ। ਤੇ ਅਕਾਲ ਪੁਰਖ ਵਾਹਿਗੁਰੂ ਜੀ, ਹੁੰਦਾ ਵੀ ਉਹੀ ਹੈ ਜਗਤ ਦੇ ਵਿੱਚ ਜੋ ਤੁਸੀਂ ਕਰਦੇ ਜੋ। ਕਹਿੰਦੇ ਨਾਨਕ ਰਾਮ ਨਾਮ ਨਿਸਤਾਰਾ। ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ।
ਕਿ ਭਾਈ ਨਿਸਤਾਰਾ ਅਥਵਾ ਸੰਸਾਰ ਰੂਪੀ ਸਮੁੰਦਰ ਤੋਂ ਪਾਰ ਉਤਾਰਾ ਕੇਵਲ ਰਾਮ ਜੀ ਦੇ ਨਾਮ ਸਦਕਾ ਹੀ ਹੁੰਦਾ ਹੈ। ਔਰ ਸਬਦੇ ਹਉਮੈ ਖੋਈ, ਗੁਰੂ ਮਹਾਰਾਜ ਜੀ ਦੇ ਸ਼ਬਦ ਦੁਆਰਾ ਹੀ ਹਉਮੈ ਨੂੰ ਗਵਾਉਣਾ ਕੀਤਾ ਹੈ। ਸੋ ਅੱਗੋਂ ਅਗਲੇ ਬਚਨ ਦੇ ਵਿੱਚ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਨ ਲੱਗੇ ਹਨ। ਸੋਰਠ ਮਹੱਲਾ ਚੌਥਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਆਪੇ ਆਪ ਵਰਤਦਾ ਪਿਆਰਾ ਆਪੇ ਆਪ ਅਪਾਹੋ। ਵਣਜਾਰਾ ਜਗ ਆਪ ਹੈ ਪਿਆਰਾ ਆਪੇ ਸੱਚਾ ਸਾਹੋ। ਆਪੇ ਆਪ ਵਰਤਦਾ ਪਿਆਰਾ ਆਪੇ ਆਪ ਅਪਾਹੋ। ਅਰਥਾਤ ਕਿ ਉਹ ਪਿਆਰਾ ਪਰਮੇਸ਼ਰ ਆਪ ਹੀ ਆਪ ਵਰਤ ਰਿਹਾ ਜਗਤ ਦੇ ਵਿੱਚ, ਭਾਈ ਆਪ ਹੀ ਆਪ ਵਰਤ ਰਿਹਾ ਹੈ। ਆਪੇ ਆਪ ਅਪਾਹੋ ਅਰਥਾਤ ਕਿ ਉਹ ਆਪ ਹੀ ਆਪ ਹੈ, ਆਪ ਹੀ ਆਪ ਹੈ, ਜਾਂ ਫਿਰ ਉਹ ਆਪ ਹੀ ਆਪ ਅਪਾਹੋ ਅਰਥਾਤ ਕਿ ਪਾਹ ਤੋਂ ਰਹਿਤ, ਭਾਵ ਕਿ ਨਿਰਲੇਪ ਹੈ। ਕਹਿੰਦੇ ਵਣਜਾਰਾ ਜਗ ਆਪ ਹੈ ਪਿਆਰਾ ਆਪੇ ਸੱਚਾ ਸ਼ਾਹੋ। ਗੁਰਸਿੱਖ ਅਥਵਾ ਗੁਰਮੁਖ ਰੂਪੀ ਵਣਜਾਰਾ ਵੀ ਜਗਤ ਦੇ ਵਿੱਚ ਉਹ ਆਪ ਹੀ ਬਣਿਆ ਬੈਠਾ ਹੈ ਪਿਆਰਾ ਪਰਮੇਸ਼ਰ। ਅਤੇ ਆਪੇ ਸੱਚਾ ਸ਼ਾਹ ਅਰਥਾਤ ਕਿ ਗੁਰੂ ਰੂਪ ਸੱਚਾ ਸ਼ਾਹੂਕਾਰ ਵੀ ਆਪ ਹੀ ਹੈ, ਜਿਹੜੇ ਸੱਚੇ ਸ਼ਾਹੂਕਾਰ ਦੇ ਕੋਲੋਂ ਨਾਮ ਰੂਪੀ ਸੌਦਾ ਲੈ ਕੇ ਵਣਜਾਰੇ ਗਲੀਆਂ ਬਾਜ਼ਾਰਾਂ 'ਚ ਵੇਚਿਆ ਕਰਦੇ ਸਨ। ਮਹਾਰਾਜ ਕਹਿੰਦੇ ਆਪੇ ਵਣਜ ਵਾਪਾਰੀਆ ਪਿਆਰਾ ਆਪੇ ਸੱਚ ਵੇਸਾਹੋ। ਆਪੇ ਵਣਜ ਵਾਪਾਰੀਆ ਪਿਆਰਾ, ਨਾਮ ਦਾ ਵਣਜ ਕਰਨੇ ਵਾਲਾ ਵਪਾਰੀ ਵੀ ਆਪ ਹੀ ਆ ਉਹ ਸਾਡਾ ਪਿਆਰਾ ਪਰਮੇਸ਼ਰ। ਅਤੇ ਮਹਾਰਾਜ ਕਹਿੰਦੇ ਆਪੇ ਸੱਚ ਵੇਸਾਹੋ ਅਰਥਾਤ ਕਿ ਸੱਚਾ ਵਿਸਾਹ, ਸੱਚਾ ਯਕੀਨ, ਸੱਚਾ ਭਰੋਸਾ ਵੀ ਆਪ ਹੀ ਆ, ਜਿਹੜੇ ਭਰੋਸੇ ਦੇ ਆਧਾਰ ਤੇ ਸਾਰੇ ਜਗਤ ਦੇ ਵਿੱਚ ਵਣਜ ਵਪਾਰ ਹੁੰਦਾ ਹੈ ਨਾ, ਉਹ ਸੱਚਾ ਵਸਾਹ, ਸੱਚਾ ਯਕੀਨ ਜਾਂ ਭਰੋਸਾ ਵੀ ਆਪ ਹੀ ਆ ਪਾਤਸ਼ਾਹ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਜਪ ਮਨ ਹਰ ਹਰ ਨਾਮ ਸਲਾਹਾ, ਗੁਰ ਕਿਰਪਾ ਤੇ ਪਾਈਆ ਪਿਆਰਾ ਅੰਮ੍ਰਿਤ ਅਗਮ ਅਥਾਹ। ਰਹਾਉ। ਜਪ ਮਨ ਹਰ ਹਰ ਨਾਮ ਸਲਾਹ ਅਰਥਾਤ ਕਿ ਹੇ ਮੇਰੇ ਮਨਾ, ਤੂੰ ਜਪਣਾ ਕਰ ਹਰੀ ਹਰੀ ਦੇ ਨਾਮ ਨੂੰ, ਉਹਦੀ ਸਿਫਤ ਸਲਾਹ ਕਰਨੀ ਕਰ, ਸਲੋਤਾ ਜਾਂ ਵਡਿਆਈ ਕਰਨੀ ਕਰ। ਕਹਿੰਦੇ ਗੁਰ ਕਿਰਪਾ ਤੇ ਪਾਈਆ ਪਿਆਰਾ ਅੰਮ੍ਰਿਤ ਅਗਮ ਅਥਾਹ।
ਰਹਾਉ। ਗੁਰ ਕਿਰਪਾ ਤੇ ਪਾਈਐ ਪਿਆਰਾ, ਗੁਰੂ ਮਹਾਰਾਜ ਜੀਆਂ ਦੀ ਕਿਰਪਾ ਦੇ ਸਦਕਾ ਹੀ ਉਹ ਪਿਆਰੇ ਪਰਮੇਸ਼ਰ ਜੀ ਨੂੰ ਪਾਵੀਦਾ ਹੈ। ਕਿਹੜੇ ਪਰਮੇਸ਼ਰ ਜੀ ਨੂੰ? ਜਿਹੜਾ ਮਹਾਰਾਜ ਕਹਿੰਦੇ ਅੰਮ੍ਰਿਤ ਅਗਮ ਅਥਾਹ ਹੋ, ਜਿਹੜਾ ਅੰਮ੍ਰਿਤ ਸਰੂਪ ਹੈ ਨਾ, ਜਿਹੜਾ ਅਗਮ ਅਰਥਾਤ ਕਿ ਮਨ ਬੁੱਧੀ ਤੋਂ ਪਰੇ ਹੈ, ਅਥਾਹ ਜਿਹੜਾ ਅਪਰੰਪਾਰ ਹੈ, ਉਸ ਪਰਮੇਸ਼ਰ ਨੂੰ ਗੁਰੂ ਮਹਾਰਾਜ ਜੀਆਂ ਦੀ ਕਿਰਪਾ ਦੇ ਸਦਕਾ ਪਾਵੀਦਾ ਭਾਈ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਆਪੇ ਸੁਣ ਸਭ ਵੇਖਦਾ ਪਿਆਰਾ, ਮੁਖ ਬੋਲੇ ਆਪ ਮੁਹਾਹੋ। ਆਪੇ ਉਜੜ ਪਾਏ ਦਾ ਪਿਆਰਾ, ਆਪ ਵੇਖਾਲੇ ਰਾਹੋ। ਆਪੇ ਸੁਣ ਸਭ ਵੇਖਦਾ ਪਿਆਰਾ, ਅਰਥਾਤ ਕਿ ਸਾਡਾ ਪਿਆਰਾ ਪਰਮੇਸ਼ਰ ਜੀ ਸੁਣਦਾ ਵੀ ਸਾਰਾ ਕੁਝ ਆਪ ਹੀ ਹੈ ਜੀਵਾਂ ਦੇ ਵਿੱਚ ਦੀ, ਔਰ ਵੇਖਦਾ ਵੀ ਆਪ ਹੀ ਹੈ। ਮੁਖ ਬੋਲੇ ਆਪ ਮੁਹਾਹੋ, ਤੇ ਮੂੰਹੋਂ ਅਥਵਾ ਮੁਖਾਰਬਿੰਦ ਤੋਂ ਬੋਲਦਾ ਵੀ ਉਹ ਆਪ ਹੀ ਹੈ ਪਰਮੇਸ਼ਰ ਜੀ। ਕਹਿੰਦੇ ਆਪੇ ਉਜੜ ਪਾਏ ਦਾ ਪਿਆਰਾ, ਆਪ ਵੇਖਾਲੇ ਰਾਹੋ। ਤੇ ਜੀਵਾਂ ਨੂੰ ਮਾਇਆ ਰੂਪੀ ਉਜਾੜ ਬਿਆਬਾਨਾਂ ਦੇ ਵਿੱਚ ਵੀ ਆਪ ਹੀ ਪਾਉਣਾ ਕਰਦਾ, ਕੁਰਾਹੇ ਵੀ ਆਪ ਹੀ ਪਾਉਣਾ ਕਰਦਾ ਉਹ ਪਿਆਰਾ ਪਰਮੇਸ਼ਰ। ਅਤੇ ਆਪ ਵਿਖਾਲੇ ਰਾਹੋ, ਨਾਮ ਰੂਪੀ ਗੁਰਮਤਿ ਗਾਡੀ ਰਾਹ ਵੀ ਉਹ ਆਪ ਹੀ ਵਿਖਾ ਦਿੰਦਾ ਜੀਵਾਂ ਨੂੰ। ਕਹਿੰਦੇ ਆਪੇ ਹੀ ਸਭ ਆਪ ਹੈ ਪਿਆਰਾ, ਆਪੇ ਵੇਪਰਵਾਹੋ। ਆਪੇ ਹੀ ਸਭ ਆਪ ਹੈ ਪਿਆਰਾ, ਉਹ ਸਾਡਾ ਪਿਆਰਾ ਪਰਮੇਸ਼ਰ ਆਪ ਹੀ ਆਪ ਹੈ, ਸਾਰਾ ਕੁਝ ਆਪ ਹੀ ਆਪ ਹੈ। ਆਪੇ ਬੇਪਰਵਾਹ ਹੋ, ਤੋ ਉਹ ਆਪ ਹੀ ਬੇਪਰਵਾਹ ਪਰਮੇਸ਼ਰ, ਨਿਸ਼ਚਿੰਤ ਜਨ ਫਿਕਰਾ ਪਰਮੇਸ਼ਰ ਆਪ ਹੀ ਆਪ ਹੈ ਭਾਈ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਆਪੇ ਆਪ ਉਪਾਏ ਦਾ ਪਿਆਰਾ, ਸਿਰ ਆਪੇ ਧੰਦੜੈ ਲਾਹੋ। ਆਪ ਕਰਾਏ ਸਾਖਤੀ ਪਿਆਰਾ, ਆਪ ਮਾਰੇ ਮਰ ਜਾਹੋ। ਆਪੇ ਆਪ ਉਪਾਏ ਦਾ ਪਿਆਰਾ, ਤੇ ਉਹ ਆਪ ਹੀ ਆਪ ਜੀਵਾਂ ਅਥਵਾ ਜਗਤ ਨੂੰ ਉਤਪੰਨ ਕਰਦਾ ਹੈ ਪਿਆਰਾ ਪਰਮੇਸ਼ਰ। ਔਰ ਸਿਰ ਆਪੇ ਧੰਦੜੈ ਲਾਹੋ, ਸਿਰ ਸਿਰ ਭਾਵ ਕੱਲੇ ਕੱਲੇ ਜੀਵ ਨੂੰ ਵੱਖੋ ਵੱਖਰੇ ਧੰਦਿਆਂ ਦੇ ਵਿੱਚ ਵੀ ਆਪ ਹੀ ਲਾਉਣਾ ਕਰਦਾ ਹੈ ਉਹ ਪਾਤਸ਼ਾਹ ਜੀ। ਕਹਿੰਦੇ ਆਪ ਕਰਾਏ ਸਾਖਤੀ ਪਿਆਰਾ, ਆਪ ਮਾਰੇ ਮਰ ਜਾਹੋ। ਤੇ ਜਗਤ ਅਥਵਾ ਜੀਵਾਂ ਦੀ ਸਾਖਤੀ ਭਾਵ ਕੇ ਰਚਨਾ ਵੀ ਆਪ ਹੀ ਕਰਦਾ ਹੈ ਪਿਆਰਾ। ਆਪ ਮਾਰੇ ਮਰ ਜਾਹੋ। ਤੇ ਮਹਾਰਾਜ ਕਹਿੰਦੇ ਧਾੜਵੀ ਜਾਂ ਹਮਲਾਵਰ ਹੋ ਕੇ ਮਾਰਦਾ ਵੀ ਆਪ ਹੀ ਆ ਜੀਵਾਂ ਨੂੰ, ਔਰ ਜੀਵਾਂ ਦੇ ਵਿੱਚ ਦੀ ਮਹਾਰਾਜ ਕਹਿੰਦੇ ਮਰਦਾ ਵੀ ਉਹ ਆਪ ਹੀ, ਆਪ ਮਾਰੇ ਮਰ ਜਾਹੋ। ਕਹਿੰਦੇ ਆਪੇ ਪੱਤਣ ਪਾਤਣੀ ਪਿਆਰਾ, ਆਪੇ ਪਾਰ ਲੰਘਾਹੋ।
ਆਪੇ ਪੱਤਣ ਪਾਤਣੀ ਪਿਆਰਾ, ਅਰਥਾਤ ਕਿ ਸਤਸੰਗ ਰੂਪੀ ਪੱਤਣ ਵੀ ਆਪ ਹੀ ਆ ਉਹ ਪਿਆਰਾ। ਪਾਤਣੀ ਅਰਥਾਤ ਗੁਰੂ ਰੂਪ ਮਲਾਹ ਵੀ ਆਪ ਹੀ ਆ ਪਾਤਸ਼ਾਹ। ਆਪੇ ਪਾਰ ਲੰਘਾਹੋ, ਤੇ ਜੀਵਾਂ ਰੂਪੀ ਮੁਸਾਫਰਾਂ ਨੂੰ ਮਹਾਰਾਜ ਕਹਿੰਦੇ ਸੰਸਾਰ ਰੂਪੀ ਸਮੁੰਦਰ ਤੋਂ ਪਾਰ ਵੀ ਉਹ ਆਪ ਹੀ ਲੰਘਾਈ ਜਾਂਦਾ ਪਿਆਰਾ। ਸੋ ਅੱਗੋਂ ਆਪਣੇ ਬਚਨ ਦੇ ਚੌਥੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ, ਕਹਿੰਦੇ ਆਪੇ ਸਾਗਰ ਬੋਹਿਥਾ ਪਿਆਰਾ, ਗੁਰ ਖੇਵਟ ਆਪ ਚਲਾਹੋ। ਆਪੇ ਹੀ ਚੜ ਲੰਘਦਾ ਪਿਆਰਾ, ਕਰ ਚੋਜ ਵੇਖੈ ਪਾਤਸਾਹੋ। ਆਪੇ ਸਾਗਰ ਬੋਹਿਥਾ ਪਿਆਰਾ, ਸੰਸਾਰ ਰੂਪੀ ਸਮੁੰਦਰ ਵੀ ਆਪ ਹੀ ਹੈ। ਔਰ ਮਹਾਰਾਜ ਕਹਿੰਦੇ ਨਾਮ ਰੂਪੀ ਬੋਹਿਥਾ ਅਰਥਾਤ ਜਹਾਜ਼ ਵੀ ਆਪ ਹੀ ਹੈ ਸਾਡਾ ਪਿਆਰਾ ਪਰਮੇਸ਼ਰ ਭਾਈ। ਗੁਰ ਖੇਵਟ ਆਪ ਚਲਾਹੋ, ਤੇ ਗੁਰੂ ਰੂਪੀ ਮਲਾਹ ਹੋ ਕੇ ਮਹਾਰਾਜ ਕਹਿੰਦੇ ਉਹ ਨਾਮ ਰੂਪੀ ਜਹਾਜ਼ ਨੂੰ ਚਲਾਉਣੇ ਵਾਲਾ ਵੀ ਆਪ ਹੀ ਆ ਪਿਆਰਾ ਪਰਮੇਸ਼ਰ। ਕਹਿੰਦੇ ਆਪੇ ਹੀ ਚੜ ਲੰਘਦਾ ਪਿਆਰਾ, ਕਰ ਚੋਜ ਵੇਖੈ ਪਾਤਸਾਹੋ। ਆਪੇ ਹੀ ਚੜ ਲੰਘਦਾ ਪਿਆਰਾ, ਤੇ ਨਾਮ ਰੂਪੀ ਜਹਾਜ਼ ਤੇ ਚੜ ਕੇ ਸੰਸਾਰ ਰੂਪੀ ਸਮੁੰਦਰ ਨੂੰ ਪਾਰ ਲੰਘਣ ਵਾਲਾ ਮੁਸਾਫਰ ਵੀ ਆਪ ਹੀ ਆ ਸਾਡਾ ਪਿਆਰਾ ਪਰਮੇਸ਼ਰ। ਕਰ ਚੋਜ ਵੇਖੈ ਪਾਤਸ਼ਾਹ, ਤੇ ਅਸਲ ਦੇ ਵਿੱਚ ਸਾਡਾ ਪਾਤਸ਼ਾਹ ਇਹ ਚੋਜ ਕਰ ਕਰਕੇ, ਕੌਤਕ ਕਰ ਕਰਕੇ, ਤਮਾਸ਼ੇ ਕਰ ਕਰਕੇ ਵੇਖ ਰਿਹਾ ਹੈ। ਕਹਿੰਦੇ ਆਪੇ ਆਪ ਦਇਆਲ ਹੈ ਪਿਆਰਾ, ਜਨ ਨਾਨਕ ਬਖਸ਼ ਮਿਲਾਹੋ। ਆਪੇ ਆਪ ਦਇਆਲ ਹੈ ਪਿਆਰਾ, ਤੇ ਉਹ ਸਾਡਾ ਪਿਆਰਾ ਪਰਮੇਸ਼ਰ ਆਪ ਹੀ ਆਪ ਦਇਆਲੂ ਹੈ, ਦਇਆ ਦਾ ਘਰ ਹੈ, ਤਰਸ ਦਾ ਘਰ ਹੈ, ਰਹਿਮਤਾਂ ਦਾ ਸੋਮਾ ਹੈ। ਜਨ ਨਾਨਕ ਬਖਸ਼ ਮਿਲਾਹੋ। ਤੇ ਚੌਥੇ ਗੁਰੂ ਨਾਨਕ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਪਾਤਸ਼ਾਹ ਜੀ, ਅਸੀਂ ਤੁਹਾਡੇ ਜਨ, ਤੁਹਾਡੇ ਦਾਸ ਹਾਂ, ਤੁਸੀਂ ਸਾਨੂੰ ਬਖਸ਼ ਕੇ ਆਪਣੇ ਚਰਨਾਂ ਦੇ ਨਾਲ ਮਿਲਾ ਲੈਂਦੇ ਹੋ। ਸੋ ਮਹਾਰਾਜ ਕਹਿੰਦੇ ਆਪੇ ਸਾਗਰ ਬੋਹਿਥਾ ਪਿਆਰਾ, ਗੁਰ ਖੇਵਟ ਆਪ ਚਲਾਹੋ। ਆਪੇ ਹੀ ਚੜ ਲੰਘਦਾ ਪਿਆਰਾ, ਕਰ ਚੋਜ ਵੇਖੈ ਪਾਤਸਾਹੋ। ਆਪੇ ਆਪ ਦਇਆਲ ਹੈ ਪਿਆਰਾ, ਜਨ ਨਾਨਕ ਬਖਸ਼ ਮਿਲਾਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।